ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Afiya collection ਤੇ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਜੀ ਕੋਟੀਆਂ ਦੀ ਸੇਲ। ਕੋਟੀਆਂ ਦੇ ਡਿਜ਼ਾਈਨ ਆਏ ਆ ਸਾਡੇ ਕੋਲੇ ਨਵੇਂ। ਡਿਟੇਲ ਨਾਲ ਵੀਡੀਓ ਬਣਾਈ ਹੈ ਜੀ ਕੋਟੀਆਂ ਦੀ, ਸਾਰੇ ਕਲਰ ਡਿਜ਼ਾਈਨ ਕੱਲਾ ਕੱਲਾ ਪੀਸ ਖੋਲ ਕੇ ਦਿਖਾਵਾਂਗੇ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਸਾਰੇ ਕਲਰ ਦਿਖਾਵਾਂਗੇ, ਕੱਲਾ ਕੱਲਾ ਪੀਸ ਖੋਲ ਕੇ ਦਿਖਾਵਾਂਗੇ ਕੋਟੀਆਂ ਦਾ। ਕਲਰ ਡਿਜ਼ਾਈਨ ਬਹੁਤ ਆਏ ਹੈ ਜੀ। ਰੇਟ ਦੀ ਗੱਲ ਕਰੀਏ ਤਾਂ ਸਿਰਫ 250 ਰੁਪਏ ਦਾ ਜੀ ਪੀਸ। ਰੇਟ ਸਿਰਫ ਔਰ ਸਿਰਫ 250 ਰੁਪਏ ਦਾ ਪੀਸ ਹੈ ਜੀ। ਕਲਰ ਡਿਜ਼ਾਈਨ ਦੇਖ ਲਓ ਤੁਸੀਂ। ਆਹ ਕਲਰ ਵਾਲੇ ਹੇਅਰ ਟੱਚ ਹੈ ਜੀ, ਨਵੇਂ ਡਿਜ਼ਾਈਨਾਂ 'ਚ ਪ੍ਰਿੰਟ ਦੇ ਵਿੱਚ। ਹਾਂ, ਬਲੈਕ ਕਲਰ ਹੈ ਜੀ ਇਹਦੇ ਵਿੱਚ। ਆਹ ਵਾਲੇ ਕਲਰ ਨੇ, ਪਲੇਨ ਬਲੈਕ ਹੈ, ਬਾਕੀ ਆ ਪ੍ਰਿੰਟਡ ਦੇ ਹੇਅਰ ਟੱਚ ਕੋਟੀ ਹੈ। ਮੀਡੀਅਮ ਸਾਈਜ਼ ਨੇ ਜੀ। ਲਾਈਟ ਕਲਰ, ਡਾਰਕ ਕਲਰ ਸਾਰੇ ਮਿਲ ਜਾਣਗੇ। ਬਾਕੀ ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ ਜੀ, ਘਰ ਬੈਠੇ ਵੀ ਮੰਗਵਾ ਸਕਦੇ ਹੋ। ਕੋਈ ਵੀ ਪੀਸ ਚਾਹੀਦਾ, ਸਕਰੀਨਸ਼ਾਟ ਸਾਡੇ WhatsApp number 'ਤੇ ਸੈਂਡ ਕਰ ਦਿਓ ਜੀ, ਘਰ ਬੈਠੇ ਵੀ ਮੰਗਵਾ ਸਕਦੇ ਹੋ ਤੁਸੀਂ। ਕਲਰ ਡਿਜ਼ਾਈਨ ਪਏ ਆ ਜੀ ਸਾਰੇ, ਦੇਖੋ ਲਾਈਟ ਕਲਰ ਮਿਲ ਜਾਣਗੇ, ਡਾਰਕ ਕਲਰ ਮਿਲ ਜਾਣਗੇ। ਰੇਟ ਹੈਗਾ ਜੀ ਸਿਰਫ 250 ਰੁਪਏ ਦਾ ਪੀਸ ਹੈ। ਆਹ ਦੇਖੋ ਕਲਰ ਡਿਜ਼ਾਈਨ, ਆਹ ਵਾਲੇ ਰੰਗ ਡਿਜ਼ਾਈਨ ਹੈ ਜੀ ਸਾਰੇ। ਗਾਜਰੀ ਕਲਰ, ਕਰੀਮ ਕਲਰ ਹੈ, light green colour, baby pink colour, ਆਹ ਵਾਲੇ ਕਲਰ ਡਿਜ਼ਾਈਨ ਹੈ। ਰੇਟ ਹੈਗਾ ਜੀ ਸਿਰਫ 250 ਰੁਪਏ ਦਾ ਪੀਸ ਹੈ। ਆਹ ਲਓ ਜੀ, ਆਹ ਵਾਲੇ ਕਲਰ ਪਏ ਆ, ਮੀਡੀਅਮ ਸਾਈਜ਼ ਹੈ ਜੀ। ਆਹ ਕਲਰ ਮਿਲ ਜਾਣਗੇ ਜੀ, ਆਹ ਵਾਲੇ ਕਲਰ ਮਿਲ ਜਾਣਗੇ, ਆਹ ਵਾਲੇ ਕਲਰ ਮਿਲ ਜਾਣਗੇ, ਆਹ ਵਾਲੇ ਕਲਰ ਮਿਲ ਜਾਣਗੇ ਜੀ। ਇਹ ਯੂ ਕੱਟ ਵਾਲੀ ਕੋਟੀ ਹੈ ਜੀ, ਨਵਾਂ ਰਿਵਾਜ ਹੈ ਮੀਡੀਅਮ ਸਾਈਜ਼ ਦੇ ਵਿੱਚ। ਇਹਦਾ ਰਿਵਾਜ ਬਹੁਤ ਹੈ ਕੱਟ ਵਾਲੀ ਕੋਟੀ ਦਾ ਜੀ। ਲਾਈਟ ਕਲਰ ਹੈ ਇਹਦੇ ਵਿੱਚ ਸਾਰੇ, ਜ਼ਿਆਦਾਤਰ ਲਾਈਟ ਕਲਰ ਹੀ ਚੱਲਦੇ ਆ ਇਸਦੇ। ਕੱਟ ਵਾਲੀ ਕੋਟੀ ਦਾ ਬਹੁਤ ਰਿਵਾਜ ਹੈ ਜੀ। ਰੇਟ ਹੈਗਾ ਸਿਰਫ 250 ਰੁਪਏ ਜੀ। ਆਹ ਵਾਲੇ ਰੰਗ ਡਿਜ਼ਾਈਨ ਮਿਲ ਜਾਣਗੇ। ਆਹ ਸਾਰੇ ਪੀਸ ਦਿਖਾਏ ਸਭ 250-250 ਦੇ ਪੀਸ ਹੈ ਜੀ। ਇਸ ਤੋਂ ਅੱਗੇ ਦੇਖੋ ਤੁਹਾਨੂੰ ਦਿਖਾਵਾਂਗੇ ਜੀ 300 ਰੁਪਏ ਵਾਲੀਆਂ ਕੋਟੀਆਂ। ਲਓ, ਆਹ ਹੈਗੀ ਕੋਟੀਆਂ 300 ਰੁਪਏ। ਲੌਂਗ ਕੋਟੀਆਂ ਵੱਡੇ ਸਾਈਜ਼, ਫੁੱਲ ਸਾਈਜ਼ ਦੇ ਵਿੱਚ ਨੇ ਜੀ। ਸਿਰਫ ਔਰ ਸਿਰਫ 300 ਰੁਪਏ ਦਾ ਪੀਸ ਹੈ ਜੀ। ਕਲਰ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ ਸਾਰੇ। ਆਹ ਦੇਖੋ ਜੀ, ਆਹ ਵਾਲੇ ਕਲਰ ਨੇ, ਫੁੱਲ ਸਾਈਜ਼ ਸਟਿਚੇਬਲ ਹੈ ਜੀ। ਮੀਡੀਅਮ ਸਾਈਜ਼, ਲੌਂਗ ਸਾਈਜ਼ ਸਭ ਮਿਲਣਗੇ। ਰੇਟ ਹੈਗੇ ਸਿਰਫ 300 ਰੁਪਏ ਦਾ। ਅੱਜ ਕੋਟੀਆਂ ਦੀ ਡਿਟੇਲ ਨਾਲ ਵੀਡੀਓ ਬਣਾਈ ਹੈ ਜੀ, 250 ਔਰ 300 ਰੁਪਏ ਵਾਲੇ ਪੀਸਾਂ ਦੀ ਵੀਡੀਓ ਬਣਾਈ ਹੈ ਡਿਟੇਲ ਨਾਲ। ਆਹ ਜਿਹੜੇ ਹੁਣ ਪੀਸ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ 300 ਰੁਪਏ ਦਾ ਪੀਸ ਹੈ। ਲੌਂਗ ਵੀ ਹੈ, ਮੀਡੀਅਮ ਸਾਈਜ਼ ਵੀ ਹੈ, ਸਟਿਚੇਬਲ ਨੇ, ਵੱਡੇ ਸਾਈਜ਼ਾਂ ਦੇ ਵਿੱਚ ਵੀ ਨੇ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਹਰ ਨਵੀਂ ਆਈਟਮ ਦੀ ਤੁਹਾਨੂੰ ਵੀਡੀਓ ਬਣਾਇਆ ਕਰਾਂਗੇ, ਸਾਡੇ ਚੈਨਲ 'ਤੇ ਮਿਲਿਆ ਕਰੂਗੀ। ਕੋਈ ਵੀ ਵੈਰਾਈਟੀ ਸਾਡੇ ਕੋਲ ਨਵੀਂ ਆਊਗੀ ਤਾਂ ਉਸਦੀ ਵੀਡੀਓ ਬਣਾਵਾਂਗੇ ਅਸੀਂ। ਸਾਡੇ ਚੈਨਲ 'ਤੇ ਹਰ ਵੈਰਾਈਟੀ ਦੀ ਨਵੀਂ ਵੀਡੀਓ ਆਇਆ ਕਰੂਗੀ ਜੀ।
ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ। ਆ ਦੇਖੋ ਜੀ, ਕਲਰ ਡਿਜ਼ਾਈਨ ਪਏ ਨੇ 300 ਰੁਪਏ ਵਾਲੇ ਪੀਸਾਂ ਦੇ ਵਿੱਚ। ਆਹ ਵਾਲੇ ਰੰਗ ਹੈ ਜੀ, ਆਹ ਵਾਲੇ ਕਲਰ ਹੈ। ਫਰ ਵਾਲਾ ਕੋਟ ਹੈ ਜੀ, ਸਾਈਡ ਜੇਬਾਂ ਨੇ। ਆਹ ਵਾਲੇ ਕਲਰ ਡਿਜ਼ਾਈਨ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਕਲਰ ਸਾਰੇ ਦਿਖਾਵਾਂਗੇ, ਕਲਰ ਡਿਜ਼ਾਈਨ ਸਭ ਦਿਖਾਵਾਂਗੇ। ਆਹ ਦੇਖੋ ਜੀ, ਸਟਿਚੇਬਲ ਚ ਨੇ। ਆਹ ਵਾਲੇ ਕਲਰ ਡਿਜ਼ਾਈਨ ਹੈ, ਸਰਦਾਰੀ ਰੰਗ ਹੈ, ਵਧੀਆ ਕਲਰ ਹੈ ਜੀ, ਲਾਈਟ ਕਲਰ, ਡਾਰਕ ਕਲਰ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ ਜੀ। ਆਹ ਗਲੇ ਦੀ ਕਢਾਈ ਵਾਲੀ ਕੋਟੀਆਂ ਦਾ ਰਿਵਾਜ ਹੈ ਜੀ ਅੱਜ ਕੱਲ੍ਹ, ਟ੍ਰੈਂਡਿੰਗ ਦੇ ਵਿੱਚ ਨੇ ਆਹ ਕੋਟੀਆਂ ਚੱਲਦੀਆਂ ਨੇ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ ਜੀ, ਆਹ ਵਾਲੇ ਕਲਰ ਮਿਲਣਗੇ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਹ ਦੇਖ ਲਓ ਜੀ, ਲਾਈਟ ਕਲਰ, ਪਿਸਤਾ ਕਲਰ, ਲਾਈਟ ਪਿਸਤਾ ਕਲਰ ਹੈ ਜੀ, ਸਰਦਾਰੀ ਕਲਰ ਵਧੀਆ। ਆਹ ਵਾਲੇ ਕਲਰ ਮਿਲ ਜਾਣਗੇ, ਕੌਫੀ ਕਲਰ ਹੈ ਜੀ, ਡਾਰਕ ਰੈੱਡ ਕਲਰ। ਕਲਰ ਡਿਜ਼ਾਈਨ ਸਾਰੇ ਹੀ ਹੁੰਦੇ ਤਕਰੀਬਨ ਸਾਡੇ ਕੋਲੇ। ਬਾਕੀ ਹਰ ਹਫਤੇ ਨਵੀਂ ਵੈਰਾਈਟੀ ਚੇਂਜ ਹੋ ਕੇ ਆਉਂਦੀ ਹੈ ਜੀ। ਰਿਪੀਟ ਵੈਰਾਈਟੀ 'ਚ ਵੀ ਆਉਂਦੀ ਹੈ, ਚੇਂਜ ਹੋ ਕੇ ਵੈਰਾਈਟੀ ਵੀ ਆਉਂਦੀ ਹੈ। ਆਹ ਵਾਲੇ ਡਿਜ਼ਾਈਨ, ਆਹ ਵਾਲੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ।
ਹੋਰ ਬਣਾ।
ਆਹ ਵਾਲੇ ਰੰਗ ਹੈ ਜੀ, ਆਹ ਵਾਲੇ ਕਲਰ ਹੈ ਜੀ। ਬਾਕੀ ਹੋਰ ਵੀ ਵੀਡੀਓ ਬਣਾ ਕੇ ਲੈ ਕੇ ਆਵਾਂਗੇ ਤੁਹਾਡੇ ਵਾਸਤੇ, ਹੋਰ ਵੀ ਨਵੀਂ ਵੈਰਾਈਟੀ ਦੀ ਵੀਡੀਓ ਬਣਾ ਕੇ ਲੈ ਕੇ ਆਵਾਂਗੇ ਸਾਡੇ ਚੈਨਲ 'ਤੇ। ਇਹ ਅੱਜ ਦੀ ਵੀਡੀਓ ਬਣਾਈ ਹੈ, ਇਸ ਤੋਂ ਅੱਗੇ ਹੋਰ ਵੈਰਾਈਟੀ ਨਵੀਂ ਆਈ ਹੈ ਕੋਟੀਆਂ ਦੀ ਸਾਡੇ ਕੋਲੇ, ਪਿਓਰ 'ਚ ਕੋਟੀਆਂ ਆਈਆਂ ਨੇ ਵਧੀਆ ਜਿਹੀ, ਉਹਦੀ ਵੀਡੀਓ ਬਣਾ ਕੇ ਅਗਲੀ ਵੀਡੀਓ ਲੈ ਕੇ ਆਵਾਂਗੇ ਬਣਾ ਕੇ ਪਿਓਰ ਦੀ ਕੋਟੀਆਂ ਦੀ, ਵਧੀਆ ਵਾਲੀਆਂ ਦੀ। ਆਹ ਵਾਲੇ ਕਲਰ ਡਿਜ਼ਾਈਨ ਹੈ ਜੀ, ਇਹ ਹੈਗੀ ਸਿਰਫ 300 ਰੁਪਏ ਦਾ ਪੀਸ ਹੈ ਜੀ। ਇਹਨਾਂ ਦੇ ਵਿੱਚੋਂ ਕੋਈ ਮਰਜ਼ੀ ਪੀਸ ਚਾਹੀਦਾ, ਸਕਰੀਨਸ਼ਾਟ ਸੈਂਡ ਕਰ ਦਿਓ ਸਾਡੇ WhatsApp number 'ਤੇ, ਔਨਲਾਈਨ ਵੀ ਭੇਜ ਦਾਂਗੇ। ਆਫਲਾਈਨ ਸਾਡੇ ਕਸਟਮਰ ਉਹ ਤਾਂ ਮੰਗਾਈ ਲੈਂਦੇ ਆ ਜੀ ਤਕਰੀਬਨ, ਔਨਲਾਈਨ ਵੀ ਅਸੀਂ ਭੇਜ ਦਿੰਦੇ ਹਾਂ। ਆਹ ਦੇਖੋ ਜੀ, ਸਾਰੇ ਕਲਰ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਆਹ ਵਾਲੇ ਕਲਰ ਡਿਜ਼ਾਈਨ ਤੁਹਾਨੂੰ ਸਾਰੇ ਮਿਲ ਜਾਣਗੇ ਜੀ। ਬਲੈਕ ਕਲਰ ਹੈ ਸਟਿਚੇਬਲ ਦੇ ਵਿੱਚ। ਆਹ ਦੇਖੋ, ਬਲੈਕ ਐਂਡ ਪਿਸਤਾ ਕਲਰ the combination ਵਧੀਆ ਹੈ ਜੀ। ਆਹ ਵਾਲਾ ਕਲਰ ਹੈ, ਆਹ ਵਾਲੇ ਕਲਰ ਪਏ ਹੈ ਜੀ, ਆਹ ਵਾਲੇ ਕਲਰ ਹੈ, ਆਹ ਵਾਲੇ ਰੰਗ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।